ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਪਟਿਆਲਾ ਦੀ। ਪਟਿਆਲਾ ਦੇ ਪਸਿਆਣਾ ਪੁਲਾਂ ਦੇ ਉੱਤੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਹੰਸ ਰਾਜ ਹੰਸ ਦਾ ਵਿਰੋਧ ਕਰਨ ਦੇ ਵਾਸਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ, ਤਾਂ ਇਸ ਦੌਰਾਨ ਉੱਥੇ ਪੁਲਿਸ ਬਲ ਤਾਇਨਾਤ ਕੀਤਾ ਗਿਆ ਤਾਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਦੌਰਾਨ ਹੰਸ ਰਾਜ ਹੰਸ ਦੇ ਕਾਫਲੇ ਦੇ ਅਧੀਨ ਇੱਕ ਕਿਸਾਨ ਜਿਹੜਾ ਕਿ ਫੱਟੜ ਹੋ ਗਿਆ, ਉਸ ਦੀ ਲੱਤ ਦੇ ਉੱਤੇ ਗੱਡੀ ਚੜ੍ਹਨ ਦੀ ਖਬਰ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਇੱਕ ਜਿਹੜਾ ਨੌਜਵਾਨ ਆ ਉਹ ਮੰਜੇ ਤੇ ਪਿਆ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦੇ ਕਾਫਲੇ ਦੇ ਅਧੀਨ ਹੀ ਇਹ ਕਿਸਾਨ ਜਿਹੜਾ ਕਿ ਜ਼ਖਮੀ ਹੋਇਆ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਹੰਸ ਰਾਜ ਹੰਸ ਦਾ ਵਿਰੋਧ ਕਰਨ ਦੇ ਵਾਸਤੇ ਇੱਕ ਕਿਸਾਨ ਨੇ ਜਿਹੜੇ ਉਹ ਇਕੱਠੇ ਹੋਏ ਸਨ, ਜਿਸ ਦੌਰਾਨ ਉੱਥੇ ਭੀੜ ਇਕੱਠੀ ਹੋਈ ਅਤੇ ਉਹਨਾਂ ਨੇ ਜਦੋਂ ਹੰਸ ਰਾਜ ਹੰਸ ਦਾ ਵਿਰੋਧ ਕੀਤਾ ਤਾਂ ਇਸ ਦੌਰਾਨ ਪੁਲਿਸ ਵੱਲੋਂ ਉਹਨਾਂ ਨੂੰ ਪਾਸੇ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਦੌਰਾਨ ਇਹ ਸੀਨ ਬਣਿਆ। ਇਸ ਤੋਂ ਪਹਿਲਾਂ ਅਜਿਹਾ ਸੀਨ ਲਖੀਮਪੁਰ ਖੀਰੀ ਦੇ ਵਿੱਚ ਬਣਿਆ ਸੀ ਜਦੋਂ ਕਿਸਾਨ ਫੱਟੜ ਹੋਏ ਸੀ। ਉਸ ਨੂੰ ਲੈ ਕੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਅਜੇ ਮਿਸ਼ਰਾ ਟੈਨੀ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਹੈ। ਦੂਜੇ ਪਾਸੇ ਅਜਿਹਾ ਹੀ ਸੀਨ ਪਟਿਆਲਾ ਦੇ ਪਸਿਆਣਾ ਪੁਲਾਂ ਤੇ ਉਸ ਵਕਤ ਬਣਿਆ ਜਦੋਂ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦਾ ਵਿਰੋਧ ਕਰਨ ਦੇ ਵਾਸਤੇ ਕਿਸਾਨ ਪਹੁੰਚੇ ਸਨ, ਤਾਂ ਉਸ ਦੌਰਾਨ ਗੱਡੀਆਂ ਦੇ ਕਾਫਲੇ ਦੇ ਦੌਰਾਨ ਇੱਕ ਕਿਸਾਨ ਦੀ ਲੱਤ ਟੁੱਟ ਗਈ ਅਤੇ ਉਹ ਜ਼ਖਮੀ ਹੋਇਆ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ ਨਾਲ ਹੀ ਸੁਣਾਂਗੇ ਕਿਸਾਨ ਦਾ ਬਿਆਨ ਕਿ ਆਖਰ ਉਸਨੇ ਇਸ ਘਟਨਾ ਨੂੰ ਲੈ ਕੇ ਕੀ ਗੱਲਬਾਤ ਕੀਤੀ ਹੈ। ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਤਸਵੀਰਾਂ ਤੇ ਫਿਰ ਸੁਣਾਂਗੇ ਕਿਸਾਨ ਦਾ ਬਿਆਨ।
ਬੀਜੇਪੀ ਸਰਕਾਰ ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ।
ਕਿਸਾਨਾਂ ਨੂੰ ਗਦਾਰ ਕਹਿਣ ਵਾਲਾ ਮੁਰਦਾਬਾਦ। ਇੱਧਰ ਨੂੰ ਹੋ ਜਾ, ਇੱਧਰ ਪਰੇ ਨੂੰ, ਪਰੇ ਨੂੰ ਹੋ ਮਾੜਾ ਜਾ। ਹੰਸ ਰਾਜ ਹੰਸ ਮੁਰਦਾਬਾਦ, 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 ਹੰਸ ਰਾਜ ਹੰਸ ਮੁਰਦਾਬਾਦ।
ਚਲੋ ਚਲੋ ਚਲੋ, ਲੰਘਣ ਨਹੀਂ ਦੇਣਾ ਕਿਸੇ ਪਾਸੇ। ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਬਾਈ ਜੀ, ਜਿਹੜੀ ਕਿ ਕਿਸਾਨ ਦੇ ਉੱਤੇ ਗੱਡੀ ਚੜਾਈ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹੰਸਰਾਜ ਹੰਸ ਦੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਦੀ ਕਿਸਾਨ ਦੇ ਉੱਤੇ ਗੱਡੀ ਚੜਾਈ ਹੈ, ਇਹ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਸਰ ਅੱਜ ਇਹਦਾ ਚਿਹਰਾ ਨੰਗਾ ਹੋ ਗਿਆ ਹੰਸਰਾਜ ਹੰਸ ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ। ਕਦੇ ਕਹਿੰਦਾ ਮੈਂ ਗਰੀਬ ਹਾਂ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਦੇ ਚੜ੍ਹੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਹਾਂ, ਮੈਂ ਫਕੀਰ ਹਾਂ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹ ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ। ਤੇ ਜਿਹੜੇ ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ, ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ। ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਭਰ ਕੇ ਦਿੱਤਾ ਏ ਚੋਣ ਬੌਂਡ, ਤੇ ਉੱਥੇ ਪਤਾ ਲੱਗਦਾ ਵੀ ਇਹਦੇ ਕਿੰਨੇ ਕਰੋੜਾਂ ਰੁਪਏ ਦੀਆਂ, ਕਿੰਨੀਆਂ ਇਹਦੀਆਂ ਫੋਰਚੂਨਰ, ਕਿੰਨੀਆਂ ਇਹਦੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ। ਤੇ ਉਹ ਫਕੀਰ ਕਹਾਉਣ ਵਾਲਾ ਬੰਦਾ ਅੱਜ ਬੀਜੇਪੀ ਦੇ ਵਿੱਚ ਕਿਸਾਨਾਂ ਦੇ ਸੌਦੇ ਕਰਦਾ ਫਿਰਦਾ, ਮਜ਼ਦੂਰਾਂ ਦੇ ਸੌਦੇ ਕਰਦਾ ਫਿਰਦਾ, ਆਪਣੀ ਇੱਜ਼ਤ ਬਚਾਉਂਦਾ। ਇਹ ਜਿੱਦੀ ਉਹਦੀ ਪਰਸਨੈਲਿਟੀ ਸੀਗੀ, ਉੱਥੇ ਰਹਿੰਦਾ ਉਹ, ਉਹਦੀ ਲੋਕ ਇੱਜ਼ਤ ਕਰਦੇ ਸੀ। ਅੱਜ ਇਹਨੂੰ ਪਤਾ ਲੱਗ ਗਿਆ ਵੀ ਹਾਂ ਮੇਰਾ ਵਿਰੋਧ ਹੈਗਾ ਏ, ਤੇ ਮੁੜ ਕੇ ਫਿਰ ਸਿੱਧੀਆਂ ਗੱਡੀਆਂ ਚੜਾਉਂਦਾ ਇਹ।
ਆ ਹੰਸ ਰਾਜ ਹੰਸ ਆਇਆ ਸੀਗਾ ਤੇ ਕਿਸਾਨਾਂ ਨੇ ਘੇਰਾ ਪਾ ਲਿਆ। ਹੰਸ ਰਾਜ ਹੰਸ ਦੀ ਗੱਡੀ ਨੂੰ ਘੇਰਾ ਪਾਈ ਖੜਿਆ ਕਿਸਾਨ, ਜਿਹੜਾ ਦਾ ਅਸੀਂ ਦੋ ਤਰੀਕ ਤੋਂ ਬਾਅਦ ਵੇਖਾਂਗੇ। ਉਹਦੀ ਗੱਡੀ ਨੂੰ ਕਿਸਾਨ ਘੇਰਾ ਪਾਈ ਖੜੇ ਆ। ਹੰਸ ਰਾਜ ਹੰਸ।
ਹੰਸਰਾਜ ਮੁਰਦਾਬਾਦ! ਹੰਸਰਾਜ ਦੋ ਤਰੀਕ ਨੂੰ ਦੇਖਣ ਵਾਲਾ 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 ਮੁਰਦਾਬਾਦ!
ਯਾਰ ਗਾਲਾਂ ਕੱਢਦਾ।
ਬੀਜੇਪੀ ਦਾ ਚੌਕ ਮੁਰਦਾਬਾਦ! ਬੀਜੇਪੀ ਦਾ ਚੌਕ ਮੁਰਦਾਬਾਦ! ਬੀਜੇਪੀ ਬੀਜੇਪੀ ਦਾ ਚੌਕ ਮੁਰਦਾਬਾਦ! ਬੀਜੇਪੀ ਦਾ ਚੌਕ ਮੁਰਦਾਬਾਦ!
ਇਹਦਾ ਅੱਜ ਸਾਈਡ ਤੇ ਓਏ ਅਸੀਂ ਚਾਹ ਪੀ ਜਾਂਦੇ ਹਾਂ, ਭੈਣ ਨੂੰ ਬੜਾ ਹੋਇਆ ਆਪਣਾ, ਆਪਾਂ ਮੌਕੇ ਤੇ ਸੀ। ਉਹ ਲੈ ਦੋ ਤਰੀਕ ਤਾਂ ਆਈ ਨਹੀਂ ਹਜੇ, ਇਹਦਾ ਦੋ ਤੋਂ ਪਹਿਲਾਂ ਹੀ ਹੈ।